ਇੱਕ ਬੀਬੀ ਸੀਗੀ ਵਿਚਾਰੀ, ਉਹਨਾਂ ਨੇ ਬੜੀ ਕੰਟਰੋਵਰਸ਼ੀਅਲ ਜਿਹੀ ਗੱਲ ਕੀਤੀ ਕਿ ਸੂਰਜ ਤੇ ਵੀ ਪ੍ਰਾਣੀ ਹੈਗੇ ਆ।
ਸੂਰਜ ਗ੍ਰਹਿ ਤੇ ਗਏ ਤੇ ਉੱਥੇ ਦੁਨੀਆ ਵਸਦੀ ਹੈ।
ਹਾਂਜੀ। ਉੱਥੇ ਦੁਨੀਆ ਵਸਦੀ ਹੈ।
ਥੱਲੇ ਕਮੈਂਟ ਕਰਨੇ ਲੋਕਾਂ ਨੇ, ਤੁਸੀਂ ਮਜ਼ਾਕ ਕਰਦੇ ਹੋ।
ਲੋਕਾਂ ਨੇ ਕਹਿਣਾ ਮਜ਼ਾਕ ਕਰਨਾ, ਇਹ ਤਾਂ ਜਿਹੜਾ ਜਾਂਦਾ ਹੈ ਉਹਨੂੰ ਪਤਾ ਹੈ।
ਤੁਸੀਂ ਦੇਖੋ, ਇਹ ਭੋਲੀਆਂ ਗੱਲਾਂ ਸਾਰੀਆਂ ਦੇਖਿਆ ਜਾਏ, ਇਹ ਸਿਰਫ ਭੋਲਾਪਨ ਹੈ ਮਨ ਦਾ। ਜੇ ਉਹ ਉਹਨੂੰ
ਉਹ ਸ਼ਾਇਦ ਕਿਸੇ ਧਾਰਮਿਕ ਪੱਖੋਂ ਗੱਲ ਇਹ ਕਹਿੰਦੇ ਹੋਣਗੇ ਕਿ ਮੈਂ ਆਪਣੀ ਸੁਰਤੀ ਲਾਈ ਤਾਂ ਮੈਂ ਉੱਥੇ ਤੱਕ ਚਲੀ ਗਈ।
ਨਹੀਂ ਐਦਾਂ ਉਹ ਹਾਂ, ਤੇ ਸੁਰਤ ਲਾਉਣ ਨੂੰ ਕੀ ਹੈ, ਸੁਰਤ ਕੋਈ ਵੀ ਲਾ ਲੇ, ਪਰ ਸੂਰਜ ਦੇ ਉੱਪਰ ਜੀਵ ਹੋਣਾ ਇਹ ਗੱਲ ਬੇਵਕੂਫੀ ਨਹੀਂ ਹੈ। ਤੁਸੀਂ ਖੁਦ ਸੋਚੋ ਹੁਣ ਇਹ।
ਤੁਸੀਂ ਸੂਰਜ ਨੂੰ ਵੇਖਿਆ ਨੇੜੇ ਤੋਂ?
ਮੈਂ ਤਾਂ ਬਹੁਤ ਦੇਖਿਆ, ਮੈਂ ਤਾਂ ਕਿੰਨੀਆਂ ਤਸਵੀਰਾਂ ਲਈਆਂ ਸੂਰਜ ਦੀਆਂ, ਇੱਕ ਵਾਰੀ ਨਹੀਂ ਹਜ਼ਾਰਾਂ ਵਾਰ ਦੇਖੀਆਂ, ਨਾਲੇ ਖਿੱਚੀਆਂ।
ਮੈਂ ਇਹ UFO ਗੱਲ ਵਾਲੀ ਜਿਹੜੀ ਏਲੀਅਨ ਵਾਲੀ ਗੱਲ ਵੀ ਮੈਂ ਇਸੇ ਕਰਕੇ ਪੁੱਛਿਆ ਸੀ, ਤੁਸੀਂ ਅਕਸਰ ਆਸਮਾਨ ਦੇ ਵਿੱਚ ਵੇਖਦੇ ਰਹਿੰਦੇ ਹੋ ਤੇ ਉਹਨਾਂ ਦਾ ਜਿਹੜਾ ਦਾਅਵਾ ਆ ਉਹ ਵੀ ਇਹੀ ਕੀਤਾ ਜਾਂਦਾ ਕਿ ਆਸਮਾਨ ਦੇ ਵਿੱਚ ਮੈਂ ਫਲਾਣੀ ਚੀਜ਼ ਦੇਖੀ।
ਮੈਂ ਉਹ ਨਹੀਂ, ਇਹ ਭੋਲਾਪਨ ਹੈ, ਕੁਛ ਨਹੀਂ, ਇਹ ਸਿੰਪਲ ਕਿਸੇ ਇਨਸਾਨ ਦਾ ਭੋਲਾਪਨ ਹੈ। ਮੈਨੂੰ ਬਹੁਤ ਸਾਰੇ ਲੋਕੀ ਸਵਾਲ ਪੁੱਛਦੇ ਆ ਕਈ ਵਾਰੀ ਅਲੱਗ-ਅਲੱਗ ਤਰ੍ਹਾਂ, ਮੈਂ ਹੁਣ ਉਸ ਸਵਾਲਾਂ ਵਿੱਚ ਨਹੀਂ ਜਾਂਦਾ, ਪਰ ਜਿਹੜੇ ਸਵਾਲ ਮੀਡੀਆ ਦੇ ਵਿੱਚ ਰਹੇ ਆ ਪਹਿਲੇ, ਆਪਾਂ ਉਹਨਾਂ ਦੀ ਉੱਪਰ ਗੱਲ ਕਰ ਰਹੇ ਸੀਗੇ ਕਿ ਸੂਰਜ ਦੇ ਵਿੱਚ ਕੋਈ ਬੰਦਾ ਕਹਿ ਰਿਹਾ ਕਿ ਉੱਥੇ ਉਹਦੇ ਜੀਵ ਜਿਹੜੇ ਉਹਦੇ ਵਰਗੇ ਆ। ਇੱਕ ਕਾਮਨ ਸੈਂਸ ਆਪਾਂ ਲਗਾਉਂਦੇ ਆ, ਜੇ ਜੀਵ ਦੀ ਗੱਲ ਕਰਦੇ ਆ, can you, ਤੁਸੀਂ ਸੋਚ ਸਕਦੇ ਹੋ, can you think, ਮਤਲਬ ਜੇ ਆਪਾਂ ਕਾਮਨ ਸੈਂਸ, ਸੂਰਜ ਦੇ ਉੱਪਰ ਉਹਦੀ ਜਿਹੜੀ ਸਤ੍ਹਾ ਹੈ ਉਹਦਾ temperature ਕਿੰਨਾ ਹੈ?
ਹੂੰ
6000 ਜਾਂ 7000 ਡਿਗਰੀ ਸੈਲਸੀਅਸ।
6।
50 ਡਿਗਰੀ 'ਚ ਬੰਦੇ ਦੀ ਭੂਤਨੀ ਬਣ ਜਾਂਦੀ ਹੈ। ਪਿਛਲੇ ਸਾਲ ਜਦੋਂ ਹੀਟ ਵੇਵ ਆਈ ਸੀ,
ਹੂੰ
6000 ਦੇ ਉੱਪਰ ਕਿਹੜਾ ਜੀਵ ਰਹਿ ਲੇਗਾ? ਕਿਹੜਾ ਮਾਸ ਦਾ ਟੁਕੜਾ ਇਹੋ ਜਿਹਾ ਪੈਦਾ ਹੋ ਗਿਆ ਦੁਨੀਆ 'ਚ ਜਿਹੜਾ ਉੱਥੇ ਰਹਿ ਲੇਗਾ? ਰੋਬੋਟ ਤੱਕ ਬਰਨ ਹੋ ਜਾਂਦੇ ਆ 6000 ਡਿਗਰੀ ਸੈਲਸੀਅਸ 'ਚ,
ਹੂੰ
ਲੋਹਾ ਪਿਘਲ ਜਾਂਦਾ। ਲਿਆਓ ਤੁਹਾਨੂੰ ਹੁਣ ਸਾਹਮਣੇ, ਹੁਣ ਕਰੋ ਗੱਲ ਕਿ ਸਾਇੰਸ ਦੇ ਪੱਖੋਂ ਗੱਲ ਕਰੋ।
ਪਰ ਉਹ ਕਹਿੰਦੇ ਨੇ ਕਿ ਸ਼ਾਇਦ ਧਾਰਮਿਕ ਪੱਖੋਂ ਮੇਰੀ ਸੁਰਤੀ ਲੱਗੀ ਤੇ ਮੇਰੀ ਜਿਹੜੀ ਜੋਤ ਆ ਉਹ ਉੱਥੇ ਤੱਕ ਪਹੁੰਚ ਗਈ, ਤਾਂ ਮੈਨੂੰ ਉਹ ਚੀਜ਼ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ।
ਭੋਲੇਪਨ ਹੈ, ਭੋਲਾਪਨ ਹੈ।
ਹੁਣ ਮੇਰਾ ਨਾ ਇੱਕ ਹੋਰ ਸਵਾਲ ਆ ਬਾਈ, ਜਿਵੇਂ ਹੁਣ ਕਹਿੰਦੇ ਨੇ ਕਿ ਕਿਸੇ ਉੱਤੇ ਮੰਗਲ ਭਾਰੀ ਹੋ ਗਿਆ, ਤੇਰੇ ਉੱਤੇ ਸ਼ਨੀ ਭਾਰੀ ਹੋ ਗਿਆ, ਤੇਰਾ ਸ਼ੁੱਕਰ ਸਹੀ ਨਹੀਂ ਚੱਲਦਾ, ਇਹ ਚੀਜ਼ਾਂ ਕੀ ਹੁੰਦੀਆਂ ਨੇ? ਇਹ ਜੇ ਤੁਸੀਂ ਆਪ ਤੁਸੀਂ ਤਾਂ ਵੇਖਦੇ ਹੀ ਹੋਵੋਗੇ।
ਯਾਰ ਦੇਖੋ, ਸਿੰਪਲ ਜਿਹੀ ਗੱਲ ਹੈ ਕਿ ਜੇ ਬੰਦੇ ਦਾ ਭਾਰ ਵੀ ਜ਼ਿਆਦਾ ਹੋ ਜਾਏ ਨਾ, ਤੇ ਉਹ ਆਪਣਾ ਬੈਲੈਂਸ ਨਹੀਂ ਸੰਭਾਲ ਸਕਦਾ।
ਹੂੰ ਹੂੰ
ਠੀਕ ਹੈ, ਸਿੱਧੀ ਜਿਹੀ ਗੱਲ, ਸਪਸ਼ਟ ਜਿਹੀ ਗੱਲ। ਹੁਣ ਤੁਸੀਂ ਇਹ ਦੇਖੋ ਕਿ ਇਹ ਵਹਿਮ ਪਾਇਆ ਜਾਂਦਾ ਸਾਨੂੰ ਕਿ ਤੁਹਾਡਾ ਜੀ ਆਹ ਹੋ ਗਿਆ, ਤੁਹਾਡਾ ਉਹ ਹੋ ਗਿਆ। ਮੈਨੂੰ ਇੱਕ ਗੱਲ ਦੱਸੋ, ਸ਼ਨੀ ਹੈ ਜਿਹੜਾ, ਮੈਂ ਸ਼ਨੀ ਦੀ ਗੱਲ ਕਰਦਾ, ਪਲੈਨਟ ਜਿਹੜਾ, ਮੈਂ ਤਾਂ ਉਸ ਹਿਸਾਬ ਨਾਲ ਸਾਇੰਸ ਦੇ ਹਿਸਾਬ ਨਾਲ ਗੱਲ ਕਰਦਾ।
ਹੂੰ ਹੂੰ
ਸੈਟਰਨ ਪਲੈਨਟ ਹੈ ਜਿਹੜਾ, ਉਹਨੂੰ ਸ਼ਨੀ ਕਹਿੰਦੇ ਆ, ਉਹ ਸਾਡੇ ਤੋਂ 1 ਬਿਲੀਅਨ ਕਿਲੋਮੀਟਰ ਦੂਰ ਹੈ।
ਹੂੰ 1 ਬਿਲੀਅਨ।
1 billion kilometre, ਠੀਕ ਹੈ।
ਹੂੰ
1 ਬਿਲੀਅਨ 'ਚ ਜ਼ੀਰੋ ਕਿੰਨੀਆਂ ਹੁੰਦੀਆਂ ਪਹਿਲਾਂ ਤੁਸੀਂ ਇਹ ਦੇਖ ਲਓ,
ਮੈਂ ਦਿਮਾਗ ਦੇ ਵਿੱਚ ਉਹੀ ਸੋਚ ਰਿਹਾ ਸੀਗਾ ਕਿ ਕਿੰਨੀਆਂ ਜ਼ੀਰੋ ਆਉਂਦੀਆਂ ਨੇ।
ਉਹੀ ਸੋਚ ਰਹੇ ਹੁਣ, ਹੈ ਨਾ?
ਹਾਂ।
ਠੀਕ ਹੈ, 9 ਜ਼ੀਰੋ ਹੁੰਦੀਆਂ ਉਸ 'ਚ 1 ਬਿਲੀਅਨ 'ਚ।
ਹੂੰ
ਇੰਨੀ ਦੂਰ ਜਿਹੜੀ ਚੀਜ਼ ਪਈ ਹੈ, ਜਿਹੜੀ ਚੀਜ਼ ਇੰਨੀ ਦੂਰ ਹੈ, ਉਹ ਸਾਡਾ ਕੀ ਕਰ ਲੂਗੀ ਪਹਿਲੇ ਇਹ ਦੱਸੋ। ਅਸੀਂ ਉਹਦੇ ਵਿੱਚ ਜਾ ਕੇ ਵੱਜ ਰਹੇ ਹਾਂ ਜਾਂ ਉਹ ਸਾਡੇ ਜਾ ਕੇ ਵੱਜ ਰਿਹਾ ਕਿ ਉਹ ਸਾਡੇ ਤੇ ਭਾਰੀ ਹੋ ਗਿਆ, ਅਸੀਂ ਉਹਨੂੰ ਜਾ ਕੇ ਵੱਜਾਂਗੇ ਜਾ ਕੇ ਉੱਤੇ।
ਕੀ ਲੱਗਦਾ ਫਿਰ ਜੇ ਬੰਦੇ ਦੇ ਕਰਮ ਹੀ ਉਸਦੀ ਆਉਣ ਵਾਲੇ ਸਮੇਂ ਨੂੰ ਡਿਸਾਈਡ ਕਰਦੇ ਨੇ ਫਿਰ?
ਦੇਖੋ, ਇੱਕ ਇੱਕ ਗੱਲ ਜ਼ਰੂਰ ਮੈਂ ਕਹੂੰਗਾ ਸਾਰਿਆਂ ਨੂੰ ਕਿ ਆਪਣਾ ਮਾਈਂਡਸੈਟ ਸਟਰੋਂਗ ਰੱਖੋ, ਜਿਹੜਾ ਵੀ ਕੰਮ ਕਰਨਾ ਚਾਹੁੰਦੇ ਆ। ਮਾਈਂਡਸੈਟ ਬਹੁਤ ਸਟਰੋਂਗ ਹੋਣਾ ਚਾਹੀਦਾ। ਵੀਕ ਮਾਈਂਡਸੈਟ ਹੈ ਨਾ ਜਿਹੜਾ ਭੋਲਾ ਦਿਮਾਗ ਹੈ, ਉਹਨੂੰ ਐਦਾਂ ਹੀ ਦੁਨੀਆ ਦੇ ਵਿੱਚ ਘੁਮਾਇਆ ਜਾਂਦਾ ਕਿ ਭਾਈ ਤੇਰਾ ਸ਼ਨੀ ਭਾਰੀ ਹੋ ਗਿਆ, ਤੇਰਾ ਮੰਗਲ ਇਹ ਹੋ ਗਿਆ, ਤੈਨੂੰ ਮੰਗਲ ਦੋਸ਼ ਹੈ, ਤੈਨੂੰ ਪਤਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿਹੜੇ ਕਿਹੜੇ ਦੋਸ਼ ਹੈ ਇਹਨਾਂ ਦੇ। ਠੀਕ ਹੈ, ਔਰ ਇਹਨਾਂ ਦੇ ਉੱਤੇ ਭਰੋਸਾ ਕਰਨ ਦੀ ਕੋਈ ਲੋੜ ਨਹੀਂ। ਆਪਣਾ ਚੁੱਪ ਕਰਕੇ ਆਪਣਾ ਕੰਮ ਕੀਤਾ ਜਾਏ, ਇਹਨਾਂ ਨੂੰ ਚੰਗੇ ਕਰਮ ਕੀਤੇ ਜਾਣ, ਤੁਸੀਂ ਕਿਸੇ ਦਾ, ਹਾਂ, ਮੈਂ ਤਾਂ ਲੋਕਾਂ ਨੂੰ ਦੇਖਿਆ ਮੱਥੇ ਤੇ ਇੰਨੇ ਇੰਨੇ ਟਿੱਕੇ ਲਾ ਕੇ
ਚੰਗੇ ਕਰਮ ਕੀਤੇ ਜਾਣ, ਸਹੀ ਰਾਹ ਤੇ ਚੱਲੋ। ਹੂੰ
ਚੋਰੀ ਨਹੀਂ ਕਰਨੀ ਛੱਡਦੇ ਆਪਣੇ ਆਪ ਨੂੰ। ਮੈਂ ਗੁਰਦੁਆਰਿਆਂ ਦੇ ਵਿੱਚ ਕਿੰਨਾ ਦੇਖਿਆ ਕਿ ਪਾਠੀ ਸਿੰਘ ਜਿਹੜੇ ਨੇ, ਉਹ ਕਿੰਨੀਆਂ ਖਬਰਾਂ ਪਿੱਛੇ ਜਿਹੇ ਆਈਆਂ ਹੀ ਹੈ, ਆਈਆਂ ਹੈ ਨਾ ਖਬਰਾਂ ਵੀ ਉਹ ਕੀ ਨਹੀਂ ਕਰਦੇ।
ਹੂੰ
ਇਹ ਇੱਦਾਂ ਕੁਛ ਨਹੀਂ ਹੈ ਕਿ ਮਤਲਬ ਕਿਸੇ ਦੇ ਕਹਿਣ ਨਾਲ, ਪਹਿਨਾਵੇ ਨਾਲ ਜਾਂ ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੋਣ ਲੱਗਾ। ਤੁਹਾਡਾ ਜੇ ਅੰਦਰੋਂ ਦਿਲ ਸੱਚਾ ਹੈ, ਤੁਸੀਂ ਆਪਣਾ ਕੰਮ 'ਤੇ ਪੂਰਾ ਜ਼ੋਰ ਲਾ ਰਹੇ ਹੋ, ਤੁਹਾਨੂੰ ਉਹਦਾ ਫਲ ਚੰਗਾ ਹੀ ਮਿਲੇਗਾ।
ਹੂੰ
ਇੱਦਾਂ ਹੀ ਹੈ, ਇਹ ਤਾਂ ਕਿਸੇ ਦੀ ਕਹਿਣ ਨਾਲ ਕੁਛ ਨਹੀਂ ਹੋਣ ਲੱਗਾ।
ਕਿ ਆਪਣੀ ਮਿਹਨਤ ਦੇ ਉੱਤੇ, ਕਿ ਮਿਹਨਤ ਕਰੀ ਜਾ, ਉਹ ਖੈਰ ਪਾ ਦੂਗਾ, ਉਹ ਆਪੇ ਹੀ ਤੁਹਾਡੇ ਬਰਕਤ ਕਰ ਦੂਗਾ।
ਹਾਂ, ਬਿਲਕੁਲ। ਬਿਲਕੁਲ। ਬਿਲਕੁਲ, ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ।
ਬਾਈ ਉਹੀ ਗੱਲ ਆ ਜਾਂਦੀ ਹੈ ਕਿ ਚਲੋ ਇਸ ਦੁਨੀਆ 'ਚ ਹਰੇਕ ਤਰ੍ਹਾਂ ਦੇ ਲੋਕ ਰਹਿੰਦੇ ਨੇ। ਸਾਡੇ ਕੋਈ ਐਸੀ ਮਨਸ਼ਾ ਨਹੀਂ ਸੀ ਕਿ ਅਸੀਂ ਕਿਸੇ ਦੇ ਉੱਤੇ ਉਂਗਲ ਚੱਕ ਸਕੀਏ, ਨਾ ਕੋਈ ਆਪਾਂ ਐਸੀ ਕੁਰਸੀ ਤੇ ਬੈਠੇ ਹਾਂ ਕਿ ਜਿੱਥੇ ਆਪਾਂ ਬਹਿ ਕੇ ਕੋਈ ਗਿਆਨ ਦੇ ਸਕੀਏ।
ਬਿਲਕੁਲ।
ਸਾਡੀ ਐਂ ਹੁੰਦਾ ਕਿ ਅਸੀਂ ਤੁਹਾਨੂੰ ਸਹੀ ਜਾਣਕਾਰੀ, ਸਹੀ ਨੌਲੇਜ ਪ੍ਰੋਵਾਈਡ ਕਰਾ ਸਕੀਏ। ਬਾਈ ਇੱਕ ਇੱਕ ਚੀਜ਼ ਹੋਰ, ਮੈਂ ਤਾਂ ਇੱਕ ਇਹ ਵੀ ਸੁਣਿਆ ਕਿ ਤੁਹਾਡਾ ਪੜ੍ਹਾਇਆ ਜਵਾਕ ਹੈ ਚੰਦਰਯਾਨ 3 ਦਾ ਹਿੱਸਾ
ਹਾਂ। ਬਿਲਕੁਲ।
ਜਿਹੜਾ ਤੁਸੀਂ ਪੜ੍ਹਾਇਆ, ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਹੈ?
ਹੂੰ। ਜੀ ਬਿਲਕੁਲ।
ਕਿਸ ਤਰ੍ਹਾਂ ਦੇ ਕੋਰਸ ਵਗੈਰਾ ਤੁਹਾਡੇ ਕੋਲੋਂ ਜਿਹੜੇ ਹਾਸਲ ਕੀਤੇ ਜਾ ਸਕਦੇ ਨੇ ਜੇ ਕਿਸੇ ਬੱਚੇ ਨੇ ਇੱਧਰ ਨੂੰ ਜਾਣਾ ਆ?
ਦੇਖੋ, ਮੈਂ ਖੁਦ ਵੀ IIT qualified ਹਾਂ ਔਰ ਜਿਹੜੇ ਮੇਰੇ ਸਟੂਡੈਂਟਸ ਹੈ ਉਹ ਸਾਰੇ ਕੋਈ ਏਮਸ 'ਚ ਡਾਕਟਰ ਬਣੇ ਆ, ਕੋਈ IIT 'ਚ ਬਹੁਤ ਅੱਛੇ ਇੰਜੀਨੀਅਰ ਬਣੇ ਹੈ।
ਹੂੰ
ਚੰਦਰਯਾਨ 3 ਦਾ ਮੇਰਾ ਸਟੂਡੈਂਟ ਸੀਗਾ ਜਿਹੜਾ ਚੰਦਰਯਾਨ 3 ਦੇ ਡੈਸਕ 'ਤੇ ਸੀਗਾ।
ਹੂੰ
ਹੁਣ ਖਾਸ ਗੱਲ ਇੱਕ ਕਰਦੇ ਹਾਂ, ਮੈਂ ਜਿੱਥੇ ਤੱਕ ਉਹਨਾਂ ਦੀ ਗੱਲ ਕਰਦਾ ਨਾ, ਉਹਨਾਂ ਦੇ ਵਿੱਚੋਂ ਮੇਰੇ ਕੋਲ ਕੋਈ ਵੀ ਬੱਚਾ Punjabi ਨਹੀਂ ਸੀ।
ਕੋਈ ਵੀ ਬੱਚਾ Punjabi ਨਹੀਂ ਸੀ, ਕਿਉਂ?
Punjabi ਨਹੀਂ ਸੀ। ਪਤਾ ਨਹੀਂ, ਮੈਨੂੰ ਉਹਦਾ ਕਾਰਨ ਨਹੀਂ ਪਤਾ।
Punjabi ਇੰਟਰਸਟ ਨਹੀਂ ਲੈਂਦੇ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ, ਇੱਕ ਬਹੁਤ ਵੱਡੀ ਕੰਟਰੋਵਰਸੀ ਛਿੜ ਜਾਏਗੀ ਕਿ ਪੰਜਾਬ 'ਚ ਤਾਂ ਬੱਚੇ ਪੜ੍ਹਦੇ ਹੀ ਹੈ। ਖੈਰ, ਪਰ ਮੈਂ ਜਿਹੜਾ ਜਜ਼ਬਾ ਉਹਨਾਂ ਬੱਚਿਆਂ 'ਚ ਦੇਖਿਆ, ਉਹ ਸਾਰੇ ਦੇ ਸਾਰੇ ਜਾਂ ਤਾਂ ਬੰਗਾਲੀ ਸੀਗੇ ਜਾਂ ਫਿਰ ਉਹ ਸੀਗੇ ਮਤਲਬ
ਹੂੰ
ਸਾਊਥ ਵਾਲੀ ਸਾਈਡ ਤੋਂ। ਪਰ
ਤੁਹਾਨੂੰ ਨਾ ਕਦੇ ਤਾਂ ਕਿਸੇ ਪੰਜਾਬ ਫੈਮਿਲੀ ਤੋਂ ਕਿਸੇ ਨੇ ਆਪਣੇ ਨੇੜੇ ਤੇੜੇ ਕਿਸੇ ਨੇ ਤਾਂ ਸੰਪਰਕ ਕੀਤਾ ਹੋਊਗਾ।
ਨਹੀਂ, ਬਿਲਕੁਲ ਐਦਾਂ ਤਾਂ ਮੇਰੀ ਸਟੂਡੈਂਟ ਹੈ, ਉਹ ਫੇਸਬੁੱਕ ਦੇ ਵਿੱਚ ਹੈ ਇਸ ਵੇਲੇ। ਐਸੀ ਗੱਲ ਨਹੀਂ ਹੈ ਕਿ ਪੰਜਾਬੀ ਉਹ ਜਿਹੜੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਸਪੈਸ਼ਲੀ, ਜਿਹੜੇ ਏਮਸ ਡਾਕਟਰ ਬਣ ਕਿਉਰਿਓਸਿਟੀ, ਹਾਂ, ਉਹ ਪੰਜਾਬੀਆਂ, ਹਾਂ, ਪੰਜਾਬੀਆਂ ਦੇ ਵਿੱਚ ਬਹੁਤ ਘੱਟ ਹੈ ਮੇਬੀ।
ਪੜ੍ਹਨ ਦੀ ਕਿਉਰਿਓਸਿਟੀ ਹੈ, ਸਮਝਣ ਦੀ ਕਿਉਰਿਓਸਿਟੀ ਹੈ, ਕੋਈ ਚੀਜ਼ ਨੂੰ ਹਾਸਲ ਕਰਨ ਦੀ ਕੋਈ ਕਿਉਰਿਓਸਿਟੀ ਕਿਤੇ ਨਾ ਕਿਤੇ ਪੰਜਾਬ 'ਚ ਘੱਟ ਦਿਖ ਜਾਂਦੀ ਹੈ ਬੱਚਿਆਂ 'ਚ।
ਹਾਂ ਬਿਲਕੁਲ, ਮੈਂ ਟ੍ਰੈਂਡ ਇਹ ਨਹੀਂ ਦੇਖਿਆ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਯਾਰ ਇਹੀ ਕਹਿਣਾ ਚਾਹੂੰਗਾ ਕਿ ਸਹੀ ਪਾਸੇ ਨੂੰ ਜੁੜੋ।
ਹੂੰ
ਅੱਜ ਕੱਲ੍ਹ ਤਾਂ ਤੁਸੀਂ ਦੇਖ ਹੀ ਲਓ ਕਿ ਜਦੋਂ ਅੱਜ ਤੋਂ 20 ਸਾਲ ਪਹਿਲੇ ਕੋਈ ਇੰਟਰਨੈਟ ਨਹੀਂ ਸੀਗਾ, ਡਿਸਟਰੈਕਸ਼ਨ ਨਹੀਂ ਸੀਗੀਆਂ ਇੰਨੀਆਂ ਜ਼ਿਆਦਾ। ਅੱਜ ਤਾਂ ਇੰਟਰਨੈਟ ਸਭ ਤੋਂ ਵੱਡੀ ਡਿਸਟਰੈਕਸ਼ਨ ਹੀ ਹੈ, ਇੰਸਟਾਗ੍ਰਾਮ ਹੈ, ਰੀਲਾਂ ਜਿਹੜੀਆਂ ਹੈਗੀਆਂ।
ਹੂੰ ਹੂੰ
ਔਰ ਯੂਥ ਕਿੱਧਰ ਨੂੰ ਤੁਰਿਆ ਹੋਇਆ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ, ਪਤਾ ਹੈ ਨਾ ਆਪਾਂ ਨੂੰ।
ਹੂੰ
ਤੇ ਜੇ ਆਪਾਂ ਕਹਿੰਦੇ ਹਾਂ ਪੰਜਾਬੀ ਬਹੁਤ ਜਜ਼ਬੇ ਵਾਲੇ ਰਹੇ ਆ, ਸ਼ੁਰੂ ਤੋਂ ਰਹੇ ਆ, ਕਿ ਕੋਈ ਸ਼ੱਕ ਨਹੀਂ, ਇੰਡੀਅਨ ਆਰਮੀ ਦੇ ਵਿੱਚ ਸਾਡਾ ਸਭ ਤੋਂ ਵੱਡਾ ਰੋਲ ਹੈ। ਆਪਾਂ ਸਾਡੇ 'ਚ ਇੰਨਾ ਜਜ਼ਬਾ ਹੈ, ਪੰਗਾ ਸਾਡੇ ਨਾਲ ਕੋਈ ਪੰਗਾ ਲਿਆ ਸੀ, ਟੱਕਰ ਦੇਣ ਨੂੰ ਤਿਆਰ ਖੜ੍ਹੇ ਆ ਉਹਨਾਂ ਨੂੰ, ਪੰਜਾਬੀਆਂ ਨੂੰ। ਪੰਜਾਬੀਆਂ ਦੀ ਇੱਥੇ ਤੱਕ ਗੱਲ ਹੈ, ਠੀਕ ਹੈ।
ਹੂੰ
ਤੇ ਪੋਜ਼ੀਟਿਵ ਵਾਲੇ ਪਾਸੇ ਵੀ ਕਿਉਂ ਨਾ ਆਈਏ ਆਪਾਂ?
ਕਿਤੇ ਨਾ ਕਿਤੇ ਦਿਖਣਾ ਚਾਹੀਦਾ ਕਿ ਸਾਇੰਟਿਸਟ ਤੌਰ ਦੇ ਉੱਤੇ ਵੀ ਪੰਜਾਬੀ ਬੱਚਿਆਂ ਨੂੰ, ਪੰਜਾਬੀ ਨੌਜਵਾਨ ਨੂੰ ਲੋੜ ਹੈ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ। ਬੰਗਾਲੀਜ਼ ਨੂੰ ਦੇਖੋ, ਉਹਨਾਂ ਦਾ ਲਿਟਰੇਚਰ ਕਿੰਨਾ ਰਿਚ ਹੈਗਾ ਸਾਡੇ ਨਾਲੋਂ।
ਹੂੰ
ਸਾਡੇ ਕੋਲ ਗਿਣਤੀ ਦੇ ਕਵੀ ਹੋਣਗੇ
ਹੂੰ
ਤੇ ਗਿਣਤੀ ਦੇ ਹੀ ਲੇਖਕਾਰ ਹੋਣਗੇ। ਮੈਂ ਤੁਹਾਨੂੰ ਬੰਗਾਲ ਦੇ ਵਿੱਚ ਦਿਖਾ ਸਕਦਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਵੀ ਨੇ।
ਫਿਰ ਐਂ ਤਾਂ ਆਪਣੇ ਉਰੇ ਵੀ ਬਹੁਤ ਸੋਹਣੇ ਸੋਹਣੇ ਲੇਖਕ ਨੇ, ਬਹੁਤ ਸੋਹਣੇ ਸੋਹਣੇ ਕਵੀ ਨੇ, ਜੇ ਮੈਂ ਗੱਲ ਕਰਾਂ।
ਮੈਂ ਐਜ਼ ਏ ਕੰਪੈਰੀਜ਼ਨ ਕਰ ਰਿਹਾ ਤੁਹਾਡੇ ਸਾਹਮਣੇ, ਇਹ ਆਪਾਂ ਕੱਢ ਸਕਦੇ ਹਾਂ, ਲਿਖਤਾਂ ਕੱਢ ਸਕਦੇ ਹਾਂ ਉਹਨਾਂ ਦੀਆਂ ਕਿ ਉਹਨਾਂ ਨੇ ਲਿਟਰੇਚਰ ਨੂੰ ਕਿਸ ਪੋਜ਼ੀਟਿਵ ਐਂਗਲ ਨਾਲ ਕਿੱਥੇ ਤੱਕ ਲਿਖਿਆ।
ਕੀ ਲੱਗਦਾ ਕਿ ਬੱਚਿਆਂ ਨੂੰ ਪੜ੍ਹਾਇਆ ਸਹੀ ਨਹੀਂ ਜਾ ਰਿਹਾ?
ਬਹੁਤ ਸਾਰੇ ਫੈਕਟਰ ਹੈ, ਮੇਬੀ ਸੁਸਾਇਟੀ ਅਨਅਵੇਅਰ ਹੈ,
ਸ਼ਾਇਦ ਜਿਸ ਚੀਜ਼ ਦੀ ਲੋੜ ਹੈ ਉਸ ਚੀਜ਼ ਤੋਂ ਹਾਲੇ ਕਿਤੇ ਨਾ ਕਿਤੇ ਵਾਂਝੇ ਰਹਿ ਰਹੇ ਨੇ।
ਹਾਂ, ਆਪਾਂ ਵਾਂਝੇ ਹਾਂ, ਉਹ ਗੱਲ ਹੈ।